ਇੱਕ ਡੀਪੂ ਵਾਲੇ ਨੂੰ ਉਹਨਾਂ ਨੂੰ ਬੰਦੇ ਦੇ ਪੁੱਤ ਬਣਾਓ ਜੀ, ਇਹਨਾਂ ਨੂੰ ਕਹੋ ਜੀ ਤੁਸੀਂ ਇੰਨੇ ਤੇ ਤੁਹਾਡੇ ਪਿਓ ਦਾ ਰਾਜ ਨਹੀਂ ਗਾ ਇੱਥੇ।
ਘੱਟ ਤੋਂ ਘੱਟ ਸੱਤ ਸੌ ਕਾਰਡ ਕੱਟਤਾ ਜੀ ਇਹਨਾਂ ਨੇ। ਤੁਸੀਂ ਤਗੜੇ ਲੋਕ ਵੇਖ ਲਿਓ ਜੀ, ਇੱਥੇ ਥੋੜੇ ਦਿਨਾਂ ਨੂੰ ਕਣਕ ਮਿਲਣੀ ਆ। ਜਿਨ੍ਹਾਂ ਦੀ ਕੋਈ ਪੰਜਾਹ ਪੰਜਾਹ ਕਿੱਲੇ ਪੈਲੀ ਆ, ਜਿਨ੍ਹਾਂ ਦੀ ਜਿਨ੍ਹਾਂ ਦੀ ਪੰਜਾਹ ਪੰਜਾਹ ਕਿੱਲੇ ਪੈਲੀ ਆ, ਉਹ ਮਹਾਰਾਜ ਟਰਾਲੀਆਂ ਲੱਦ ਲੱਦ ਕੇ ਖੜ ਰਹੇ ਆ।
ਅੱਛਾ, ਪੰਜਾਹ ਕਿੱਲੇ ਵਾਲੇ ਵੀ ਲਾਈਨ ਚ ਲੱਗੇ?
ਪੰਜਾਹ ਕਿੱਲਿਆਂ ਵਾਲੇ ਵੀ ਲਾਈਨ 'ਚ ਲੱਗੇ ਹੁੰਦੇ ਆ। ਪਹਿਲੀ ਤਾਂ ਗੱਲ ਉਹਨਾਂ ਨੂੰ ਲਾਈਨ 'ਚ ਲੱਗਣ ਹੀ ਨਹੀਂ ਦਿੰਦੇ ਡੀਪੂ ਵਾਲੇ ਮਹਾਰਾਜ। ਉਹਨਾਂ ਨੂੰ ਉਤਰਾ ਹੀ ਫੋਨ ਕਰ ਦਿੰਦੇ ਆ, ਭਾਵੇਂ ਰਾਤ ਨੂੰ ਆ ਜਾਓ, ਤੁਹਾਡੀ ਕਣਕ ਪਈ ਹੋਊਗੀ, ਲੱਦ ਕੇ ਲੈ ਜਾਇਓ ਜੀ।
ਜਦੋਂ ਵੀ ਲੋਕ ਤੁਹਾਡੇ ਕੋਲ ਆਉਂਦੇ ਨੇ, ਪਿਛਲੀਆਂ ਸਰਕਾਰਾਂ ਨੂੰ ਉਸੇ ਤਰ੍ਹਾਂ ਹੀ ਲਾਰਾ ਲਾਇਆ ਜਾਂਦਾ। ਕੀ ਗੱਲ, ਜਿਹੜਾ ਡੀਪੂ ਹੋਲਡਰ ਆ ਪਿੰਡ ਦੇ ਵਿੱਚ, ਉਹਨੂੰ ਕੱਲੇ ਕੱਲੇ ਘਰ ਦਾ ਪਤਾ ਹੁੰਦਾ ਵੀ ਕਿਹੜਾ ਲੈਣ ਯੋਗ ਆ, ਜਿਹੜਾ ਨਹੀਂ, ਪਰ ਅਮੀਰਾਂ ਦੇ ਜਿਹੜੇ ਆ ਉਹਨਾਂ ਦੇ ਰਹਿ ਜਾਂਦੇ ਆ। ਹਰ ਵੇਲੇ ਇਹ ਡਾਂਗ ਗਰੀਬਾਂ ਤੇ ਕਿਉਂ ਡਿੱਗਦੀ ਆ? ਤੁਹਾਡੀ ਸਰਕਾਰ 'ਚ ਵੀ ਇਹੋ ਕੁ ਹੋ ਰਿਹਾ।
ਮੇਰੇ ਵੀਰ ਪਤਾ ਕੀ ਹੈ ਜੀ, ਜਿਹੜੇ ਵੇਖੋ ਜਿਹੜੀ ਆਪਾਂ ਗੱਲ ਕਰੀਏ ਡੀਪੂ ਹੋਲਡਰਾਂ ਦੀ, ਡੀਪੂ ਹੋਲਡਰ ਮੇਰੇ ਵੀਰ ਇਹ ਬੜੀ ਵੱਡੀ ਇਹ ਕੋ ਜਿਹੜਾ ਜਾਂ ਤਾਂ ਕੋਈ ਕਾਨੂੰਨ ਦੇ ਵਿੱਚ ਸੋਧ ਹੋਵੇ, ਕਾਨੂੰਨ 'ਚ ਸੋਧ ਇਹ ਹੋਵੇ ਵੀ ਜਿਹੜੇ ਡੀਪੂ ਬਣੇ ਹੋਏ ਆ, ਡੀਪੂ ਅੱਜ ਕੋਈ ਆਮ ਆਦਮੀ ਪਾਰਟੀ ਨੇ ਡੀਪੂ ਨਹੀਂ ਲੋਕਾਂ ਨੂੰ ਦਿੱਤੇ।
ਹਾਂਜੀ,
ਡੀਪੂ ਮੇਰਾ ਵੀਰ ਜਿਹੜੀਆਂ, ਮੇਰੀ ਗੱਲ ਸੁਣ ਲਓ ਜੀ ਤੁਸੀਂ ਸਵਾਲ।
ਨਹੀਂ ਸਰ, ਮੇਰਾ ਸਵਾਲ ਹੋਰ ਸੀਗਾ।
ਇੱਕ ਗੱਲ ਦੱਸਾਂ ਚੰਦਨ ਜੀ, ਮੈਂ ਬ੍ਰਦਰ ਮੇਰੀ ਸੁਣ ਲਓ ਜੀ ਗੱਲ। ਮੈਂ ਮੇਰਾ ਵੀਰ ਜੇ ਹੁਣ ਮੈਂ ਨੂੰ ਜੇ ਕਣਕ ਦੀ ਰਿਸਪੌਂਸਿਬਿਲਟੀ ਯਾਰ ਤੁਹਾਡੀ ਆ, ਵੇਖੋ ਜੇ ਮੈਂ ਵੀਰੇ ਮੈਨੂੰ ਇਦਾਂ ਪਿੰਡਾਂ 'ਚ ਲਾਮੇ ਮਿਲੇ ਤੇ ਮੈਂ ਤੁਹਾਡਾ ਸਾਰਾ ਜਿਹੜਾ ਹੈਗਾ ਵਾ ਜੀ, ਇਹ ਤੁਹਾਨੂੰ ਇਹਨਾਂ ਨੂੰ ਇਹਨਾਂ ਦੇ ਸਾਰਿਆਂ ਨੂੰ ਤੁਸੀਂ ਫਿਰ ਆਪਣੀਆਂ ਬਦਲੀਆਂ ਕਰਾ ਕੇ ਹੋਰ ਚੱਲ ਜਾਓ, ਮੈਂ ਨਵੇਂ ਬੰਦੇ ਲੈ ਆਉਂਗਾ ਜੀ। ਤੁਸੀਂ ਮੈਨੂੰ ਇੱਕ ਗੱਲ ਦੱਸੋ ਮੇਰਾ ਵੀਰ, ਕੋਈ ਤੁਹਾਡੇ ਤੋਂ ਮੇਰਾ ਬੰਦਾ, ਕੋਈ ਐਮ ਐਲ ਏ ਦਾ ਬੰਦਾ ਕੋਈ ਮਹੀਨਾ ਲੈਂਦਾ?
Very good.
ਫਿਰ ਮੈਂ ਕਿਉਂ ਲਾਮੇ ਸੁਣਾ ਜੀ ਲੋਕਾਂ ਦੇ? ਜਾਂ ਮੇਰਾ ਵੀਰ ਮੈਂ ਕੋਈ ਕੋਈ ਡੀਪੂਆਂ ਤੋਂ ਹਿੱਸੇ ਲੈਣਾ?
ਵੈਰੀ ਗੁੱਡ ਜੀ, ਸਹੀ ਗੱਲ।
ਫਿਰ ਮੈਨੂੰ ਮੈਂ ਲੋਕਾਂ ਦੇ ਗਰੀਬ ਲੋਕ ਇਹ ਇਹ ਤਾਂ ਫਿਰ ਇਹੋ ਹੀ ਸਮਝਦੇ ਹੋਣਗੇ ਨਾ ਵੀ ਪਤਾ ਨਹੀਂ ਜੀ ਕੋਈ ਐਮ ਐਲ ਏ ਨੇ ਹਿੱਸਾ ਰੱਖਿਆ ਹੋਊਗਾ ਜਾਂ ਸਾਨੂੰ ਨਹੀਂ ਮਿਲਦੀ।
ਸਰ, ਕਹਿੰਦੇ ਆ ਲੋਕ, ਕਹਿ ਦਿੰਦੇ ਆ।
ਤੇ ਫਿਰ ਮੈਂ ਮੈਂ ਕਿ ਜ਼ਿੰਮੇਵਾਰੀ ਤੁਹਾਡੀ ਹੈ ਜੀ, ਇਹਦਾ ਜਵਾਬਦੇਹੀ ਬਣਾਓ ਉਹਨਾਂ ਲੋਕਾਂ ਨੂੰ। ਹਾਂ ਹਾਂ
ਅੱਛਾ ਬਾਬੂ।
ਨਹੀਂ ਮੈਨੂੰ ਮੇਰੇ ਬ੍ਰਦਰ ਇੱਕ ਤਾਂ ਇੱਕ ਤਾਂ ਹਾਂ ਜਿਹੜੀ ਕਮੇਟੀ ਵੇਖੋ, ਜਿਹੜੀਆਂ ਜਿਹੜੀਆਂ ਕਮੇਟੀਆਂ ਇੱਕ ਵਿਜੀਲੈਂਸ ਕਮੇਟੀਆਂ ਵੀ ਪਿੰਡਾਂ 'ਚ ਬਣੀਆਂ ਹੋਈਆਂ, ਜਿਹੜੀਆਂ ਕਮੇਟੀਆਂ ਵਾ ਤੁਸੀਂ ਕਮੇਟੀਆਂ ਨੂੰ ਨਾਲ ਬਿਠਾ ਕੇ ਲੋਕਾਂ ਦੇ ਸਾਹਮਣੇ ਕਣਕ ਦਿਓ ਜੀ। ਪਹਿਲੀ ਗੱਲ ਤੁਸੀਂ ਆਪ ਆਣ ਕੇ ਵੰਡਾਓ। ਇੱਕ ਡੀਪੂ ਵਾਲੇ ਨੂੰ ਉਹਨਾਂ ਨੂੰ ਬੰਦੇ ਦੇ ਪੁੱਤ ਬਣਾਓ ਜੀ, ਇਹਨਾਂ ਨੂੰ ਕਹੋ ਜੀ ਤੁਸੀਂ ਇੰਨੇ ਤੇ ਤੁਹਾਡੇ ਪਿਓ ਦਾ ਰਾਜ ਨਹੀਂ ਗਾ ਇੱਥੇ। ਹਾਂ ਇੱਕ ਲੋਕਾਂ ਨੂੰ ਇਹ ਬੋਲਦੇ ਮਾੜਾ ਵਾ, ਇਹਨਾਂ ਨੂੰ ਗੱਲ ਦੱਸੋ। ਇੱਕ ਮੈਂ ਇੱਥੇ ਹੁਣ ਮੇਰੇ ਕੋਲ ਇੱਕ ਵੀਡੀਓ ਆਈ ਹੈ ਜੀ, ਇੱਕ ਬੰਦੇ ਨੂੰ ਉਹ ਬੋਲ ਰਿਹਾ ਜੀ ਜਾ ਮੈਂ ਤੈਨੂੰ ਨਹੀਂ ਕਣਕ ਦੇਣੀ, ਉਹਨੂੰ ਕਹੋ ਤੇਰੇ ਪਿਓ ਦਾ ਰਾਜ ਆ। ਵੀ ਜਦੋਂ ਤੁਸੀਂ ਗਰੀਬ ਲੋਕਾਂ ਨਾਲ ਜਦੋਂ ਆਪਾਂ ਜਦੋਂ ਸਰਕਾਰ ਕਣਕ ਦੇ ਰਹੀ ਆ ਤੇ ਡੀਪੂ ਹੋਲਡਰ ਇਹ ਗੱਲ ਕਿਉਂ ਕਹੇ ਜੀ ਲੋਕਾਂ ਨੂੰ?
ਬੋਲਦੇ ਉਹ ਮਾੜਿਆਂ ਨੂੰ ਬੋਲਦੇ, ਕਿਸੇ ਨੂੰ ਚੰਗਿਆਂ ਨੂੰ ਕਹਿੰਦੇ ਨੇ।
ਸਾਡੇ ਨਾ ਸਾਨੂੰ ਕਣਕ ਨਹੀਂ ਮਿਲਦੀ, ਸਾਡੀ ਪੈਲੀ ਬੰਨਾ ਨਹੀਂ ਹੈਗਾ ਤੇ ਕਣਕ ਨਹੀਂ ਮਿਲਦੀ, ਸਾਡੀ ਕੱਟੀ ਗਈ ਸਾਰੀ।
ਸਾਡੀ ਕਣਕ ਕੱਟਤੀ ਆ।
ਵਾਰੀ ਵਾਰੀ ਬੋਲੋ।
ਸਾਰੀ ਕੱਟੀ ਗਈ ਸਾਡੀ ਸਾਰੀ, ਨਾ ਸਾਡੇ ਮੁੰਡੇ ਨੂੰ ਮਿਲਦੀ ਨਾ ਸਾਨੂੰ ਮਿਲਦੀ ਦੋਵਾਂ ਨੂੰ। ਸਾਡੇ ਤੇ ਤਿੰਨਾਂ ਜੀਆਂ ਦੀ ਕੱਟੀ ਗਈ ਆ।
ਸਾਡੀ ਕਣਕ ਕੱਟੀ ਗਈ ਆ, ਚੌਂ ਜੀਆਂ ਦੀ ਕਣਕ ਆਉਂਦੀ ਤੇ ਸਾਨੂੰ ਕਣਕ ਨਹੀਂ ਦਿੱਤੀ ਉਹਨਾਂ ਨੇ, ਕਿ ਅਜੇ ਗੂਠਾ ਨਹੀਂ ਲੱਗਾ ਤੇ ਉਹਨਾਂ ਉਸੇ ਵੇਲੇ ਆਖ ਦਿੱਤਾ ਕਣਕ ਕੱਟੀ ਗਈ ਤੁਹਾਡੀ।
ਹੂੰ ਤੁਸੀਂ ਵੀ ਜ਼ਿਮੀਂਦਾਰ ਫੈਮਿਲੀ ਨਾਲੋਂ?
ਤੇ ਸਾਨੂੰ ਕ- ਨਾ ਹਜੇ ਤੇ ਦਿਹਾੜੀਦਾਰ ਹੈਗੇ ਆ, ਸਾਸੀ ਸਿੰਘ ਆ ਅਸੀਂ।
ਅੱਛਾ ਅੱਛਾ ਅੱਛਾ
ਹਾਂ।
ਮੇਰਾ ਨਾਮ ਬਿੰਦਰ ਕੌਰ ਆ, ਪਰਮਜੀਤ ਸਿੰਘ।
ਜੀ।
ਤੇ ਅੱਠ ਸਾਲ ਹੋ ਗਏ ਵੀਰੇ ਸਾਡੀ ਕਣਕ ਕੱਟੀ ਨੂੰ।
ਅੱਠ ਸਾਲ ਹੋ ਗਏ?
ਹਾਂਜੀ, ਅੱਠ ਸਾਲ ਤੋਂ ਪਹਿਲਾਂ ਕਣਕ ਮਿਲਦੀ ਰਹੀ ਆ।
ਅੱਠ ਸਾਲ ਤੋਂ ਨਹੀਂ ਮਿਲੀ? ਪਹਿਲਾਂ ਮਿਲਦੀ ਰਹੀ ਹੈ।
ਹਾਂਜੀ ਹਾਂਜੀ, ਛਿਆਂ ਜੀਆਂ ਦੀ ਕਣਕ ਮਿਲਦੀ ਹੁੰਦੀ ਸੀ ਤੇ ਇੱਕਦਮ ਹੀ ਉਹਨਾਂ ਸਾਰੀ ਕੱਟ ਦਿੱਤੀ, ਆਖ ਦਿੱਤਾ ਵੀ ਤੁਹਾਡੇ ਪਿੱਛੋਂ ਕੱਟ ਕੱਟਿਆ। ਤੇ ਥਾਈਂ ਗਏ ਆ ਤੇ ਇਹੋ ਆਂਦੇ ਉੱਤੋਂ ਕੱਟੀ ਗਈ ਕਣਕ।
ਹੂੰ ਨਹੀਂ ਤੇ ਉਹ ਤੋਂ ਅੱਠ ਸਾਲ ਬਾਅਦ ਕਈ ਵਾਰੀ ਕਾਰਡ ਬਣੇ ਆ, ਕਈ ਵਾਰੀ ਅ, ਅ, ਕੱਟੇ ਗਏ ਆ, ਉਦੋਂ ਬਾਅਦ ਤੁਸੀਂ ਗਏ ਨਹੀਂ?
ਹਾਂ, ਕਿਸੇ ਨੇ ਸੁਣਾਈ ਨਹੀਂ ਕੀਤੀ। ਨਹੀਂ, ਕਾਰਡ ਬਣਾਉਣੇ, ਜਿੱਥੇ ਵੀ ਆਉਂਦੇ ਕਾਰਡ ਬਣਨੇ, ਅਸੀਂ ਬਣਾਉਣੇ ਕਾਰਡ, ਤੇ ਆਂਦੇ ਨਹੀਂ ਕਣਕ ਤੁਹਾਨੂੰ ਮਿਲਣੀ ਨਹੀਂ, ਕਣਕ ਪਿੱਛੋਂ ਕੱਟੀ ਆ।
ਹੂੰ ਪਿੱਛੋਂ ਹੀ ਕੱਟੀ ਹੈ। ਚਲੋ ਠੀਕ।
ਹਾਂਜੀ, ਇਹ ਤਰ੍ਹਾਂ ਆਖ ਕੇ ਟਾਲ ਦਿੰਦੇ ਆ।
ਇਹ ਕਣਕ ਇਹਨਾਂ ਨੂੰ ਕਈ ਵਾਰ ਤੇ ਪਹਿਲੀ ਤੇ ਗੱਲ ਇਹ ਆ ਵੀ ਡਿਪੂ ਵਾਲੇ ਪੂਰੀ ਨਹੀਂ ਦਿੰਦੇ, ਤੇ ਜੇ ਵਿਚਾਰਿਆਂ ਨੂੰ ਪੂਰੀ ਮਿਲ ਲੱਗਦੀ ਆ ਤੇ ਹੁਣ ਉੱਕਾ ਹੀ ਕੱਟਤੀ ਆ। ਆ ਸਾਰੇ ਜਿੰਨੇ ਤੁਹਾਡੇ ਸਾਹਮਣੇ ਖਲੋਤੇ ਇਹਨਾਂ ਦੀ ਕਣਕ ਕੱਟੀ ਆ। ਇਹਨਾਂ ਨਾਲ ਧੱਕਾ ਹੋ ਰਿਹਾ, ਧੱਕਾ ਨਹੀਂ ਹੋਣਾ ਚਾਹੀਦਾ। ਤੇ ਇਹ ਅਸੀਂ ਐਮਐਲਏ ਸਾਹਿਬ ਨੂੰ ਵੀ ਕਹਿਣਾ ਚਾਹੁੰਦੇ ਆ, ਮੈਂ ਐਮਐਲਏ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਮਹਾਰਾਜ ਵੋਟਾਂ ਤੁਹਾਨੂੰ ਪਾਈਆਂ ਇਹਨਾਂ ਨੇ ਗਰੀਬਾਂ ਲੋਕਾਂ ਨੇ, ਉਦੋਂ ਇਹਨਾਂ ਦੀ ਵੋਟ ਹੈ, ਵੋਟ ਵੇਲੇ ਦਿਸ ਪਏ ਆ, ਉਦੋਂ ਨਹੀਂ ਕੱਟਿਆ ਗਿਆ, ਉਦੋਂ ਵੋਟ ਚੋਂ ਨਾਂ ਨਹੀਂ ਕੱਟਿਆ ਗਿਆ, ਉਦੋਂ ਵੋਟਾਂ ਪਾਈਆਂ ਧੜਾ ਧਾੜ ਇਹਨਾਂ ਨੇ, ਤੇ ਹੁਣ ਆਣ ਕੇ ਕਣਕ ਦੇ ਵਿੱਚ ਨਾਂ ਕੱਟਦਾ ਜੀ ਤੁਹਾਡਾ ਨਾਂ ਕੱਟਿਆ ਗਿਆ।
ਇਹ ਸੁਰ ਸਿੰਘ ਪਿੰਡ ਦੇ ਕਿੰਨੇ ਡਿਪੂ ਨੇ ਟੋਟਲ?
ਇਹ ਡਿਪੂ ਮੇਰੇ ਹਿਸਾਬ ਨਾਲ ਹੋਣਗੇ ਕੋਈ ਸੋਲਾਂ ਸਤਾਰਾਂ ਤੇ ਹੋਣਗੇ, ਤੇ ਸਾਰਿਆਂ ਡਿਪੂਆਂ ਤੋਂ ਹੀ ਕੱਟੀ ਆ ਜੀ, ਸਾਰਿਆਂ ਡਿਪੂਆਂ ਤੋਂ ਘੱਟ ਤੋਂ ਘੱਟ ਸੱਤ ਸੌ ਕਾਰਡ ਕੱਟਤਾ ਜੀ ਇਹਨਾਂ ਨੇ।
ਸੱਤ ਸੌ ਕਾਰਡ ਕੱਟਤਾ।
ਹਾਂਜੀ,
ਇਹ ਕੱਟੇ ਗਏ ਗਰੀਬ ਪਰਿਵਾਰਾਂ ਦੇ ਕੱਟੇ ਗਏ ਸੱਤ?
ਕੱਟੇ ਗਰੀਬ ਪਰਿਵਾਰਾਂ ਦੇ ਗਏ ਆ ਜੀ। ਤੁਸੀਂ ਤਗੜੇ ਲੋਕ ਵੇਖ ਲਿਓ ਜੀ, ਇੱਥੇ ਥੋੜੇ ਦਿਨਾਂ ਨੂੰ ਕਣਕ ਮਿਲਣੀ ਆ। ਜਿਨ੍ਹਾਂ ਦੀ ਕੋਈ ਪੰਜਾਹ ਪੰਜਾਹ ਕਿੱਲੇ ਪੈਲੀ ਆ, ਜਿਨ੍ਹਾਂ ਦੀ ਜਿਨ੍ਹਾਂ ਦੀ ਪੰਜਾਹ ਪੰਜਾਹ ਕਿੱਲੇ ਪੈਲੀ ਆ, ਉਹ ਮਹਾਰਾਜ ਟਰਾਲੀਆਂ ਲੱਦ ਲੱਦ ਕੇ ਖੜ ਰਹੇ ਆ।
ਅੱਛਾ, ਪੰਜਾਹ ਕਿੱਲੇ ਵਾਲੇ ਵੀ ਲਾਈਨ ਚ ਲੱਗੇ?
ਪੰਜਾਹ ਕਿੱਲਿਆਂ ਵਾਲੇ ਵੀ ਲਾਈਨ 'ਚ ਲੱਗੇ ਹੁੰਦੇ ਆ। ਪਹਿਲੀ ਤਾਂ ਗੱਲ ਉਹਨਾਂ ਨੂੰ ਲਾਈਨ 'ਚ ਲੱਗਣ ਹੀ ਨਹੀਂ ਦਿੰਦੇ ਡਿਪੂ ਵਾਲੇ ਮਹਾਰਾਜ, ਉਹਨਾਂ ਨੂੰ ਉਤਰਾ ਹੀ ਫੋਨ ਕਰ ਦਿੰਦੇ ਆ, ਭਾਵੇਂ ਰਾਤ ਨੂੰ ਆ ਜਾਓ ਤੁਹਾਡੀ ਕਣਕ ਪਈ ਹੋਊਗੀ ਲੱਦ ਕੇ ਲੈ ਜਾਇਓ ਜੀ। ਤੇ ਗਰੀਬ ਲੋਕ ਜਿਹੜੇ ਤੜਕੇ ਵਿਚਾਰੇ ਜਾਂਦੇ ਆ, ਉਹਨਾਂ ਨੂੰ ਤਾਂ ਵੀ ਨਹੀਂ ਕਣਕ ਦਿੰਦੇ, ਲਾਈਨਾਂ 'ਚ ਲੱਗੇ ਹੁੰਦੇ ਆ, ਤਗੜੇ ਮਗਰੋਂ ਆਉਂਦੇ ਆ, ਪਹਿਲਾਂ ਆਣ ਕੇ ਕਣਕ ਲੈ ਕੇ ਗਾਂਹ ਜਾਂਦੇ ਆ ਜੀ।
ਸਾਡੇ ਪੰਜਾਂ ਜੀਆਂ ਦੀ ਕਣਕ ਮਿਲਦੀ ਪਹਿਲਾਂ, ਹੁਣ ਤਿੰਨਾਂ ਦੇ ਦਿੰਦੇ, ਦੋ ਦੇ ਦਿੰਦੇ ਨੇ, ਤੇ ਉਹ ਅੱਗੋਂ ਲੜਨ ਨੂੰ ਪੈਂਦੇ ਨੇ। ਉਹ ਆਂਦੇ ਤੁਹਾਡੇ ਕੱਟੀ ਗਈ ਆ, ਕੱਟੀ ਗਈ ਆ।
ਹੂੰ
ਮੇਰੇ ਕੱਟੀ ਨੂੰ ਚਾਰ ਸਾਲ ਹੋ ਗਏ, ਕੋਈ ਨਹੀਂ ਸੁਣ ਰਿਹਾ ਜੀ।
ਅੱਛਾ, ਤੁਸੀਂ ਜ਼ਿਮੀਂਦਾਰ ਫੈਮਿਲੀ ਹੋ?
ਨਹੀਂ ਜੀ, ਅਸੀਂ ਤੇ ਸੇਵਾ ਕਰਦੇ ਹਾਂ ਗੁਰੂ ਘਰ ਜੀ।
ਅੱਛਾ ਅੱਛਾ, ਨਹੀਂ ਤੁਹਾਡੀ ਪੈਲੀ ਨਹੀਂ ਹੈਗੀ?
ਨਹੀਂ, ਪਹਿਲੀ ਨਹੀਂ ਸਾਡੇ।
ਪੈਲੀ ਨਹੀਂ ਹੈਗੀ ਤੁਹਾਡੀ, ਠੀਕ।
ਹਾਂਜੀ।
ਤੇ ਮੁਸ਼ਕਲ ਆ ਵੀ ਕਣਕ ਨੂੰ ਅੱਠ ਨੌਂ ਸਾਲ ਹੋ ਗਏ ਆ, ਨਹੀਂ ਮਿਲੀ ਤੇ ਗਰੀਬਣੀ ਮੈਂ ਹੈਗੀ ਆ, ਮੰਗ ਕੇ ਖਾਣ ਵਾਲੀ, ਸਾਂਸੀ ਸਿੰਘ ਹੁੰਨੇ ਆ। ਇੱਕ ਬੱਚਾ ਵਾ ਤੇ ਕਣਕ ਸਾਨੂੰ ਛਿਆਂ ਜਾਣਿਆਂ ਨੂੰ ਨਹੀਂ ਮਿਲਦੀ।
ਛੇ ਜਾਣਿਆਂ ਨੂੰ ਨਹੀਂ ਮਿਲਦੀ?
ਹਾਂਜੀ, ਅੱਠ ਨੌਂ ਸਾਲ ਹੋ ਗਏ ਆ।
ਕਿੰਨੇ ਚਿਰ ਤੋਂ ਨਹੀਂ ਮਿਲ ਰਹੀ? ਅੱਠ ਨੌਂ ਸਾਲ ਤੋਂ ਤੁਸੀਂ ਕਿਸੇ ਕੋਲ ਪਹੁੰਚ ਕੀਤੀ ਆ ਸਰਕਾਰ?
ਬਹੁਤ ਜ਼ਿਆਦਾ, ਕਦੇ ਉੱਥੇ ਕਾਰਡ ਲੈ ਕੇ ਜਾ, ਕਦੇ ਉੱਥੇ ਲੈ ਕੇ ਜਾ, ਸਾਰਿਆਂ ਦੇ ਨਾਂ ਕੱਟੇ।
ਨਾ ਕੱਟਿਓ।
ਹਾਂਜੀ।
ਚਲੋ, ਹੂੰ
ਤੇ ਕਣਕ ਦੀ ਜ਼ਿਆਦਾ ਮੁਸ਼ਕਲ ਹੈ।
ਹੂੰ
ਕਣਕ ਨੂੰ ਤਿੰਨ ਚਾਰ ਮਹੀਨੇ ਹੋ ਗਏ ਕੱਟੀ ਆ।
ਤਿੰਨ ਚਾਰ ਮਹੀਨੇ ਹੋ ਗਏ ਕੱਟੀ ਆ?
ਹਾਂਜੀ।
ਤੁਸੀਂ ਮੌਜੂਦਾ ਮੈਂਬਰ ਵੀ ਰਹੇ ਹੋ?
ਹਾਂਜੀ, ਮੈਂਬਰ ਵੀ ਰਹੇ ਆ।
ਅੱਛਾ ਜੀ, ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਸਰਕਾਰ ਤੋਂ ਇਹੋ ਮੰਗ ਕਰਦੇ ਆ ਵੀ ਕਣਕ ਸਾਡੀ ਸਾਨੂੰ ਮਿਲੀ ਜਾਵੇ।
ਹੂੰ ਕਿੰਨੇ ਕੁ ਪਰਿਵਾਰ ਜਿਨ੍ਹਾਂ ਦੀ ਕੱਟੀ ਗਈ?
ਹਾਂਜੀ। ਇੱਥੇ ਕੋਈ ਸੱਤ ਸੌ ਪਰਿਵਾਰ ਆ ਜਿਨ੍ਹਾਂ ਦੀ ਸੱਤ ਸੌ ਤੇ ਕਾਟ ਆ ਤੇ ਪਰਿਵਾਰ ਤੇ ਜ਼ਿਆਦੇ ਹੋਣਗੇ।
ਕੱਟੀ ਕਿੰਨੇ ਕੁ ਦੀ ਗਈ ਆ?
ਸੱਤ ਸੌ ਕਾਟ ਕੱਟਿਆ ਵਾ ਨਾ ਸਾਰੇ।
ਸੱਤ ਸੌ ਕਾਰਡ ਕੱਟਿਆ ਪੂਰੇ ਪੂਰੇ ਪਿੰਡ ਚੋਂ?
ਹਾਂਜੀ, ਸਾਰੇ ਸੁਰ ਸਿੰਘ ਦਾ।
ਠੀਕ।
ਸਾਰਾ ਹੋ ਚੱਲਿਆ ਜੀ।
ਸਾਲ ਹੋ ਗਿਆ?
ਹਾਂ ਹਾਂ।
ਸਾਲ ਦੀ ਮਿਲੀ ਨਹੀਂ ਗੀ?
ਨਾ।
ਤੁਸੀਂ ਕਿਸੇ ਕੋਲ ਪਹੁੰਚ ਕੀਤੀ ਸਰਕਾਰੀ ਦਰਬਾਰ?
ਨਾ ਨਾ ਪੁੱਤ, ਇਹ ਇਹਨਾਂ ਨੂੰ ਦੱਸਦੇ ਰਹੇ ਡਿਪੂ ਵਾਲਿਆਂ ਨੂੰ, ਤੋਰ ਨੂੰ ਦੱਸਣਾ।
ਕੀ ਕਹਿੰਦੇ ਡਿਪੂ ਵਾਲੇ?
ਆ ਦਿੰਦੇ ਨੱਟ ਤੇ ਨਾਂ ਨਹੀਂ ਚੜਿਆ।
ਡਿਪੂ ਵਾਲੇ ਕੀ ਕਹਿੰਦੇ?
ਆਂਦੇ ਨੈਟ ਤੇ ਨਾਂ ਨਹੀਂ ਚੜਿਆ।
ਨੈਟ ਤੇ ਨਾ ਹੀ ਨਹੀਂ ਚੜੇ।
ਆਹ।
ਚਲੋ ਠੀਕ।
ਅਸੀਂ ਇਹੋ ਕਹਿਣਾ ਚਾਹੁੰਦੇ ਆ ਜੀ ਵੀ ਇਹ ਜਿੰਨੇ ਆ ਸਾਰੇ ਗਰੀਬ ਪਰਿਵਾਰਾਂ ਦੀ ਕਣਕ ਕੱਟੀ ਗਈ ਆ, ਤਗੜੇ ਕਿਸੇ ਦੀ ਵੀ ਕਣਕ ਨਹੀਂ ਜੇ ਕੱਟੀ।
ਹੂੰ ਅੱਛਾ।
ਅਸੀਂ ਬੜੀ ਭੱਜ ਨੱਸ ਕਰ ਲਈ ਆ, ਇੱਥੋਂ ਤੱਕ ਆ ਜਿਹੜੇ ਹੈਗੇ ਨੇ ਆਪਣੇ ਇੰਸਪੈਕਟਰ, ਉਹ ਆਂਦੇ ਵੀ ਜਾ ਕੇ ਡਿਪੂ ਵਾਲਿਆਂ ਨੂੰ ਮਿਲੋ, ਜੋ ਵੀ ਕੰਮ ਹੋਇਆ ਵਾ ਇਹ ਡਿਪੂ ਵਾਲੇ ਕਰਾ ਸਕਦੇ ਆ।
ਹੂੰ ਅੱਛਾ।
ਡਿਪੂ ਵਾਲਿਆਂ ਕਟਾਈ ਆ, ਡਿਪੂ ਵਾਲੇ ਚਾਲੂ ਕਰ ਸਕਦੇ ਆ।
ਹੂੰ
ਕਣਕ ਜਿੰਨੀ ਵੀ ਕੱਟੀ ਆ ਸਾਰੇ ਮਾੜਿਆਂ ਪਰਿਵਾਰਾਂ ਦੀ ਕੱਟੀ, ਤਗੜੇ ਕਿਸੇ ਦੀ ਕਣਕ ਨਹੀਂ ਕੱਟੀ। ਕਿਸੇ ਦੇ ਦਸ ਕਿੱਲੇ ਆ, ਕਿਸੇ ਦੇ ਵੀਹ ਕਿੱਲੇ ਆ, ਉਹ ਫੋਨ ਕਰਦੇ ਆ ਤੇ ਉਹ ਕਣਕਾਂ ਆਪਦੀ ਚੁੱਕ ਕੇ ਲੈ ਜਾਂਦੇ ਆ, ਸਾਹਮਣੇ ਨਹੀਂ ਉਹ ਆਉਂਦੇ।
ਹੂੰ ਹੂੰ
ਇਹ ਗਰੀਬਾਂ ਸਾਰਿਆਂ ਦੀ ਕਣਕ ਕੱਟੀ ਗਈ ਆ। ਆ ਵੇਖ ਲਓ ਕਿੰਨੀ ਫੌਜ ਆ, ਤੇ ਕਈਆਂ ਤੋਂ ਨਹੀਂ ਇੱਥੇ ਪਹੁੰਚਿਆ ਗਿਆ, ਲੌਸਮੈਂਟ ਕਰਾਈ ਆ। ਘੱਟੋ ਘੱਟ ਇੱਥੇ ਦੋ ਸੌ ਪਰਿਵਾਰ ਆ ਜਿਹੜਾ ਇੱਥੇ ਪਹੁੰਚਿਆ ਏ, ਬਾਕੀ ਦਾ ਸੱਤ ਸੌ ਪਰਿਵਾਰ ਦੀ ਕਣਕ ਮਾੜੇ ਦੀ ਕੱਟੀ ਗਈ ਆ ਗਰੀਬਾਂ ਦੀ।
ਹੂੰ ਇਹ ਸਾਰੇ ਗਰੀਬ ਪਰਿਵਾਰਾਂ ਦੀ ਕੱਟੀ ਗਈ ਜਾਂ ਹੋਰ ਵੀ ਕੋਈ ਬੰਦਾ ਹੈਗਾ?
ਨਹੀਂ ਜੀ, ਸਾਰੇ ਗਰੀਬਾਂ ਦੀ ਕੱਟੀ ਆ, ਸਾਰੇ ਗਰੀਬ। ਵੇਖ ਲਓ ਇੱਥੇ ਤਗੜਾ ਕੋਈ ਬੰਦਾ ਨਹੀਂ ਹੈਗਾ।
ਨਹੀਂ, ਕੋਈ ਪੈਲੀ ਬੰਨੇ ਵਾਲੇ ਬੰਦੇ ਉਹਨਾਂ ਦੀ ਵੀ ਕੱਟੀ ਗਈ ਆ?
ਨਹੀਂ ਜੀ, ਪੈਲੀ ਬੰਨੇ ਵਾਲੇ ਕਿਸੇ ਦੀ ਨਹੀਂ ਕੱਟੀ ਕਣਕ।
ਹੂੰ
ਹਾਂਜੀ, ਇਹ ਸਭ ਗਰੀਬਾਂ ਦੀ ਕੱਟੀ, ਇੱਥੇ ਕੋਈ ਪੈਲੀ ਬੰਨੇ ਵਾਲਾ ਆਇਆ ਹੀ ਨਹੀਂਗਾ। ਜੇ ਉਹਨਾਂ ਨੂੰ ਕੋਈ ਮੁਸ਼ਕਲ ਹੁੰਦੀ ਤਾਂ ਇੱਥੇ ਆਉਂਦੇ।
ਅੱਛਾ, ਜਦੋਂ ਜਦੋਂ ਕਣਕ ਕੱਟੀ ਜਾਂਦੀ ਆ, ਉਹਦੀ ਕੋਈ ਆ ਕੇ ਇਨਕੁਆਇਰੀ ਹੁੰਦੀ ਵੀ ਕਿਹੜਾ ਬੰਦਾ ਲੈਣ ਯੋਗ ਹੈ, ਕਿਹੜਾ ਨਹੀਂ ਲੈਣ ਯੋਗ? ਕੋਈ ਆਇਆ ਇਨਕੁਆਇਰੀ ਕਰਨ ਵਾਸਤੇ?
ਨਹੀਂ ਜੀ, ਕੋਈ ਨਹੀਂ ਪਹੁੰਚਿਆ,
ਕੋਈ ਨਹੀਂ ਪਹੁੰਚਿਆ, ਆਪਣੇ ਆਪ ਹੀ ਕੱਟ ਦਿੱਤੇ ਆ।
ਆਪਣੇ ਆਪ ਹੀ ਕੱਟੇ ਗਏ ਆ।
ਹੂੰ ਨਾ ਕੋਈ ਕਮਾਉਣ ਵਾਲਾ ਹੈ।
ਨਾ ਕਮਾਉਣ ਵਾਲਾ ਹੀ ਹੈਗਾ ਕੋਈ।
ਪਰਿਵਾਰ ਚ ਕੌਣ ਕੌਣ ਜੇ?
ਹਾਂਜੀ, ਪਰਿਵਾਰ ਚ ਅਸੀਂ ਦੋਵੇਂ ਆ ਮੀਆਂ ਬੀਬੀ।
ਅੱਛਾ, ਬਜ਼ੁਰਗ ਹੈ ਤੁਹਾਡਾ?
ਹਾਂਜੀ।
ਤੇ ਬੱਚੇ ਬੁੱਚੇ ਤੁਹਾਡੇ?
ਬੱਚਾ ਨਹੀਂ ਮੇਰਾ ਕੋਈ, ਮੇਰੀਆਂ ਗੁੱਡੀਆਂ ਸੀ, ਉਹ ਵਿਆਹ ਤੇ ਘਰ ਕੱਲੇ।
ਉਹ ਵਿਆਹਤੀਆਂ। ਤੁਸੀਂ ਦੋਵੇਂ ਜੀ ਰਹਿੰਦੇ ਹੋ?
ਹਾਂਜੀ ਹਾਂਜੀ।
ਤੁਹਾਡੀ ਪੈਲੀ ਵੀ ਨਹੀਂ ਹੈਗੀ?
ਨਾ ਜੀ, ਮਰਲਾ।
ਤੁਹਾਡਾ ਵੀ ਕਾਰਡ ਕੱਟਤਾ?
ਹਾਂ, ਸਾਡਾ ਉਹ ਕੱਟ ਕੱਟਤਾ।
ਕਿੰਨੇ ਚਿਰ ਤੋਂ ਕੱਟਿਆ ਗਿਆ?
ਸਾਡੇ ਚਾਰ ਮਹੀਨੇ ਹੋ ਗਏ ਜੇ।
ਚਾਰ ਮਹੀਨੇ ਹੋ ਗਏ।
ਹਾਂਜੀ।
ਚਲੋ, ਗਰੀਬ ਪਰਿਵਾਰਾਂ ਦੇ ਕਾਰਡ ਕੱਟੇ ਗਏ, ਤੁਹਾਨੂੰ ਮਿਲਣ ਵਾਸਤੇ ਆਏ ਆ, ਕੀ ਕਹਿਣਾ ਚਾਹੋਗੇ?
ਮੇਰੇ ਵੀਰ ਬਿਲਕੁਲ ਆ, ਜਿਹੜੇ ਵਿਚਾਰੇ ਖੜੇ ਆ ਲੋਕ, ਮੈਨੂੰ ਨਹੀਂ ਲੱਗਦਾ ਵੀ ਇਹ ਵਿਚਾਰੇ ਇਹਨਾਂ ਦੇ ਵਿੱਚ ਕੋਈ ਜਿਹੜਾ ਵਾ ਅਮੀਰ ਹੋਵੇ, ਸਾਰੇ ਹੀ ਮਾਤੜ ਬੰਦੇ ਆ।
ਜੀ।
ਤੇ ਇਹ ਜਿਹਨੇ ਵੀ ਕੋਈ ਮਿਸਟੇਕ ਕੀਤੀ ਆ, ਇਹ ਬਹੁਤ ਮਾੜੀ ਗੱਲ ਕੀਤੀ ਉਹਨੇ, ਗਲਤੀ ਕੀਤੀ ਆ, ਕਿਉਂਕਿ ਮੈਂ ਕਹਿੰਦਾ ਵੀ ਜਿਹੜੇ ਅਧਿਕਾਰੀ ਆ, ਜਿਹੜੇ ਬੰਦੇ ਵੀ ਜੇ ਉਹਨਾਂ ਨੇ ਮਤਲਬ ਕੱਟਣੇ ਵੀ ਸੀ, ਉਹ ਪੂਰੀ ਵੈਰੀਫਿਕੇਸ਼ਨ ਕਰਕੇ ਕੱਟਦੇ।
ਹੂੰ ਜੀ
ਜਿਹੜਾ ਕੋਈ ਵਾਕਿਆ ਹੀ ਕੋਈ ਜਿਹੜਾ ਬੰਦਾ ਜਿਹਦੇ ਕੋਲ ਜਾਇਦਾਦ ਹੈਗੀ ਆ, ਜਿਹਦੇ ਕੋਲ ਕੋਈ ਜ਼ਮੀਨ ਹੈਗੀ ਆ, ਉਹ ਵੀ ਕੋਈ ਵੀਹ ਕਿੱਲੇ ਵਾਲਾ ਜ਼ਮੀਨ ਜਾਂ ਦਸ ਕਿੱਲੇ ਵਾਲਾ ਮਾਤੜ ਜੇ ਜ਼ਿਮੀਂਦਾਰ ਦੇ ਵੀ ਨਹੀਂ ਕੱਟਣੇ ਚਾਹੀਦੇ ਤੇ ਗਰੀਬਾਂ ਦੇ ਵੀ ਨਹੀਂ ਕੱਟਣੇ ਚਾਹੀਦੇ।
ਸਰ
ਇਹ ਆਪਾਂ ਮਤਲਬ ਜਿਹੜਾ ਵਾ ਮੈਂ ਇਹਨਾਂ ਨੂੰ ਕਹਿ ਦਿੱਤਾ ਕਿ ਇੱਕ ਜਿਹੜੀ ਐਪਲੀਕੇਸ਼ਨ ਲਿਖ ਕੇ ਦੇਣ ਜਿਨ੍ਹਾਂ ਦੇ ਕੱਟੇ ਗਏ ਆ।
ਹਾਂਜੀ।
ਇੱਕ ਤਾਂ ਦਸ ਪੰਦਰਾਂ ਦਿਨਾਂ ਤੱਕ ਵੈਸੇ ਵੀ ਨਵੇਂ ਸਿਰ ਤੋਂ ਸਾਰੇ ਜਿਹੜੇ ਕਾਰਡ ਉਹ ਬਣਨੇ ਸ਼ੁਰੂ ਹੋ ਰਹੇ ਆ, ਦੁਬਾਰਾ ਸਾਰੇ ਕਾਰਡ ਹੀ ਨਵੇਂ ਬਣਨੇ ਆ।
ਸਰ, ਇਹ ਜਿਨ੍ਹਾਂ ਤੋਂ ਹੁਣ ਆ ਜਿਨ੍ਹਾਂ ਦੇ ਅੱਜ ਕਾਰਡ ਕੱਟੇ ਗਏ ਆ, ਇਹਨਾਂ ਨੂੰ ਕੀ ਹੁਣ ਕਣਕ ਦਿੱਤੀ ਜਾਊਗੀ ਇਸ ਵਾਰ?
ਨਹੀਂ ਵੀਰੇ, ਕਣਕ ਅੱਜ ਮੈਂ ਕੋਈ ਮੀਡੀਆ ਦੇ ਸਾਹਮਣੇ ਗਲਤ ਨਹੀਂ ਗੱਲ ਕਰਕੇ ਜਾਊਂਗਾ। ਪਹਿਲਾਂ ਤਾਂ ਇਹਨਾਂ ਤੋਂ ਐਪਲੀਕੇਸ਼ਨ ਲੈ ਕੇ ਉਹ ਜਿਹੜੀ ਆ ਉਹ ਨਾਲ ਹੀ ਅਧਿਕਾਰੀਆਂ ਨੂੰ ਕਹਿੰਦੇ ਆ ਵੀ ਦੱਸੋ ਇਹਨਾਂ ਦੇ ਕਿਉਂ ਕੱਟੇ ਗਏ, ਤੇ ਫਿਰ ਇਹਨਾਂ ਦਾ ਕੋਈ ਪ੍ਰਬੰਧ ਕਰਵਾਉਣਾ।
ਹੂੰ ਜੀ।
ਸਰ, ਜਦੋਂ ਵੀ ਲੋਕ ਤੁਹਾਡੇ ਕੋਲ ਆਉਂਦੇ ਨੇ, ਪਿਛਲੀਆਂ ਸਰਕਾਰਾਂ ਨੂੰ ਉਸੇ ਤਰ੍ਹਾਂ ਹੀ ਲਾਰਾ ਲਾਇਆ ਜਾਂਦਾ। ਕੀ ਗੱਲ, ਜਿਹੜਾ ਡੀਪੂ ਹੋਲਡਰ ਆ ਪਿੰਡ ਦੇ ਵਿੱਚ, ਉਹਨੂੰ ਕੱਲੇ ਕੱਲੇ ਘਰ ਦਾ ਪਤਾ ਹੁੰਦਾ ਵੀ ਕਿਹੜਾ ਲੈਣ ਯੋਗ ਆ, ਜਿਹੜਾ ਨਹੀਂ, ਪਰ ਅਮੀਰਾਂ ਦੇ ਜਿਹੜੇ ਆ ਉਹਨਾਂ ਦੇ ਰਹਿ ਜਾਂਦੇ ਆ। ਹਰ ਵੇਲੇ ਇਹ ਡਾਂਗ ਗਰੀਬਾਂ ਤੇ ਹੀ ਕਿਉਂ ਡਿੱਗਦੀ ਆ? ਤੁਹਾਡੀ ਸਰਕਾਰ 'ਚ ਵੀ ਇਹੋ ਕੁ ਹੋ ਰਿਹਾ।
ਮੇਰੇ ਵੀਰ ਪਤਾ ਕੀ ਹੈ ਜੀ, ਜਿਹੜੇ ਵੇਖੋ ਜਿਹੜੀ ਆਪਾਂ ਗੱਲ ਕਰੀਏ ਡੀਪੂ ਹੋਲਡਰਾਂ ਦੀ, ਡੀਪੂ ਹੋਲਡਰ ਮੇਰੇ ਵੀਰ ਇਹ ਬੜੀ ਵੱਡੀ ਇਹ ਕੋ ਜਿਹੜਾ ਜਾਂ ਤਾਂ ਕੋਈ ਕਾਨੂੰਨ ਦੇ ਵਿੱਚ ਸੋਧ ਹੋਵੇ, ਕਾਨੂੰਨ 'ਚ ਸੋਧ ਇਹ ਹੋਵੇ ਵੀ ਜਿਹੜੇ ਡੀਪੂ ਬਣੇ ਹੋਏ ਆ, ਡੀਪੂ ਅੱਜ ਕੋਈ ਆਮ ਆਦਮੀ ਪਾਰਟੀ ਨੇ ਡੀਪੂ ਨਹੀਂ ਲੋਕਾਂ ਨੂੰ ਦਿੱਤੇ।
ਹਾਂਜੀ,
ਡੀਪੂ ਮੇਰਾ ਵੀਰ ਜਿਹੜੀਆਂ, ਮੇਰੀ ਗੱਲ ਸੁਣ ਲਓ ਜੀ, ਤੁਸੀਂ ਸਵਾਲ ਸੁਣੋ ਜੀ ਮੇਰਾ, ਤੁਹਾਡਾ ਸਵਾਲ ਹੀ ਮੈਂ ਆ ਰਿਹਾ ਵਾਂ।
ਨਹੀਂ ਸਰ, ਮੇਰਾ ਸਵਾਲ ਹੋਰ ਸੀਗਾ।
ਡੀਪੂ ਹੋਲਡਰ ਜਿਹੜੇ ਪੁਰਾਣੇ, ਭਾਵੇਂ ਕੋਈ ਅਕਾਲੀ ਦਲ 'ਚ ਰਿਹਾ ਸੀ ਚਾਹੇ ਕੋਈ ਕਾਂਗਰਸੀ, ਉਹਨਾਂ ਲੋਕਾਂ ਕੋਲ ਡੀਪੂ ਨੇ, ਤੇ ਕਿਤੇ ਨਾ ਕਿਤੇ ਇਹ ਵੀ ਮਿਸਟੇਕ ਜਿਹੜੀ ਉਹ ਕਰਦੇ ਆ, ਜਿਹੜੀ ਉਹ ਮਤਲਬ ਜਿਹੜੀ ਜਾਣ ਬੁੱਝ ਕੇ ਵੀ ਕਿਤੇ ਨਾ ਕਿਤੇ ਇਹ ਗੱਲਾਂ ਹੁੰਦੀਆਂ।
ਜਿਹੜਾ ਅਫਸਰ ਕੱਟਦਾ ਜੀ ਇਹ ਡਿਪੂ ਕਾਰਡ ਕੱਟਦਾ ਜਿਹੜਾ, ਉਹਦੀ ਜ਼ਿੰਮੇਵਾਰੀ ਤੈਅ ਕੀਤੀ ਜਾਵੇ। ਜੇ ਉਹ ਗਲਤ ਕਾਰਡ ਕੱਟੇ ਜਾਂਦੇ ਆ ਤੇ ਉਹਨੂੰ ਉਹਦੇ ਬਣਦੀ ਕਾਰਵਾਈ ਉੱਤੇ ਹੋਣੀ ਚਾਹੀਦੀ।
ਮੈਂ ਉਹ ਵੀ ਗੱਲ ਕਰ ਰਿਹਾ ਵੀਰੇ, ਉਹੀ ਗੱਲ ਕਰ ਰਿਹਾ ਵੀ ਇਹਨਾਂ ਤੋਂ ਐਪਲੀਕੇਸ਼ਨ ਲੈ ਕੇ ਫਿਰ ਜਿਹੜੇ ਅਧਿਕਾਰੀ ਨੇ ਵੀ ਕੱਟੇ ਉਹਦੇ ਵਿਰੁੱਧ ਕਾਨੂੰਨੀ ਕਾਰਵਾਈ ਕਰਾਂਗੇ। ਹੁਣ ਜਿਹੜੀ ਚੀਜ਼ ਅਜੇ ਅੱਜ ਆਪਣੇ ਕੋਲ ਸਾਹਮਣੇ ਆਈ ਹੈ ਗੱਲ, ਇਹ ਇਹਨਾਂ ਨੇ ਆ ਸੁਰ ਸਿੰਘ ਵਾਲੇ ਭੈਣ ਭਰਾ ਬੈਠੇ ਆ, ਜੇ ਆ ਇਹਨਾਂ ਨੇ ਜੇ ਅੱਜ ਕੋਈ ਸਵਾਲ ਦੱਸਿਆ ਤੇ ਆਪਾਂ ਉਹਦੇ ਵਿਰੁੱਧ ਜੇ ਅੱਜ ਗੱਲ ਕੀਤੀ ਤੇ ਇਹਦੀ ਹੁਣ ਕੱਲ ਨੂੰ ਜਾਂ ਦੋ ਦਸ ਦਿਨਾਂ 'ਚ ਗੱਲ ਕਰਾਂਗੇ, ਜੇ ਪਹਿਲਾਂ ਜਿਹੜੀ ਚੀਜ਼ ਦਾ ਆਪਾਂ ਨੂੰ ਪਤਾ ਹੀ ਨਹੀਂ ਤੇ ਉਹ ਚੀਜ਼ ਦਾ ਮੈਂ ਕੀ ਜਵਾਬ ਦੇ ਸਕਦਾ।
ਬਿਲਕੁਲ।